ਇਸ ਤੱਕੜੀ ਦੀ, ਇਸ ਤੱਤੜੀ ਦੀ ਕਾਇਆ ਵਿੱਚੋਂ ਬੋਲ ਵੇ ਸੱਜਣਾ, ਕਦੇ ਵੀ ਨੀ ਸਾਡੇ ਕੀਤੇ ਨੇ ਗੂੜ੍ਹੇ ਮਿੱਠੜੇ ਬੋਲ ਵੇ ਸੱਜਣਾ, ਇਸ ਤੱਤੜੀ ਦੀ ਕਾਇਆ ਵਿੱਚੋਂ ਬੋਲ। ਹਰ ਵੇਲੇ ਤੂੰ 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 ਕਰਦਾ ਹੀ ਰਹਿੰਦਾ ਏ, ਹਰ ਵੇਲੇ ਤੂੰ ਤੂੰ ਕਰਦਾ ਹੀ ਰਹਿੰਦਾ ਏ। ਮੈਂ ਮੇਰੀ ਵਿੱਚੋਂ ਇੱਕ ਗੱਲ ਨਹੀਂ ਓ ਸਹਿੰਦਾ ਏ, ਮੈਂ ਮੇਰੀ ਵਿੱਚੋਂ ਇੱਕ ਗੱਲ ਨਹੀਂ ਓ ਸਹਿੰਦਾ ਏ। ਵੇ ਸੋਹਣਿਆ, ਮਨ ਦੀਆਂ ਕੁੰਡੀਆਂ ਤੂੰ ਖੋਲ ਪਿਆਰਿਆ, ਮਨ ਦੀਆਂ ਕੁੰਡੀਆਂ ਤੂੰ ਖੋਲ ਵੇ ਪਿਆਰਿਆ, ਮਨ ਦੀਆਂ ਕੁੰਡੀਆਂ ਤੂੰ ਖੋਲ ਵੇ ਸੋਹਣਿਆ, ਮਨ ਦੀਆਂ ਕੁੰਡੀਆਂ ਦੇ ਖੋਲ ਵੇ ਪਿਆਰਿਆ, ਮਨ ਦੀਆਂ ਕੁੰਡੀਆਂ ਦੇ ਖੋਲ।